ਲੈ ਵੀ ਮਿੱਤਰੋ, ਚਾਦਰ ਜੀ ਕਰੀ ਦੀ ਲੋਟ
ਚਲੋ, ਉਹ ਦੇਖੋ,
ਆ ਵੀ ਕੱਖਾਂ ਮਾ ਧੁੱਪਾ ਵਾ, ਇਹਦੇ ਵਾਸਤੇ ਲਾਰੇ ਦੇ।
ਉਹ ਦੇਖੋ, ਅਸੀਂ ਪੈਸੇ ਵੰਡ ਰਹੇ ਹਾਂ, ਲੈ ਲਓ ਬਈ ਜਿਹਨੇ ਲੈਣੇ, ਫਿਰ ਨਾ ਕਿਉਂ ਦੇਣਾ।
ਤੇ ਆਪਣਾ ਉੱਪਰ ਦੇ ਇੱਧਰ ਦੇ ਲਾ ਦੀ ਆ ਗੱਡੇ ਵੇ ਆ ਬਈ, ਸਪੋਰਟਾਂ ਜੀਆਂ ਇਹਨਾਂ ਉਹ ਬੰਨ ਤੇ ਉੜਨ ਤੇ। ਉਹ ਨਵੀਂ ਲਈ ਉੱਧਰ ਲਿਆਣਗੇ ਟਰੈਕਟਰ ਵਾਲੀ ਸਾਈਡ। ਧਣੀ ਅਗਦਾ ਸੱਜ ਰਹੀ ਅੱਜ। ਕਿੰਨੇ ਵਜੇ ਅਗਦਾ ਧਣੀ? ਸੱਤ ਵਜੇ। ਮੈਂ ਪੰਦਰਾਂ ਮਿੰਟ ਪਹਿਲਾਂ ਮੈਂ ਕੱਖ ਪਾਏ।
ਤਾਂ ਹੀ ਤਾਂ ਟਿੱਕਾ ਲਾਣਾ ਹੋਣਾ।
ਹੈ ਹੋਰ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਭਰ ਖੰਘ ਚਿਰ ਗਈ, ਖੰਘ। ਅੱਥੂ ਆ ਗਿਆ ਪੁੱਤ, ਅੱਥੂ ਆ ਗਿਆ। ਲੈ ਵੀ ਤਾਜ ਵੀ ਆ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਕਰ ਪਹਿਲਾਂ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਕਰ।
ਕਰ ਹੱਥ ਜੋੜ ਦੇ।
ਆ ਇਹੋ ਕੀ ਕਰਨ ਲੱਗ ਚੱਲਿਆ, ਦੇਖੀ ਆਕੜ ਗਿਆ, ਕੰਬ ਰਿਆ, ਦੇਖ ਠੰਡ ਲੱਗ ਰਹੀ ਹੈ। ਆਏ ਆਏ ਓ ਤੇਰੀ, ਲੈ ਵੀ ਵਧੀਆ ਸ਼ਾਟ ਮਾਰਿਆ ਤਾਜ ਨੇ ਤੋਂ। ਲੈ ਲੈ, ਓਏ ਕੀ ਬਾਤ ਹੈ, ਮਾਰਿਆ ਸ਼ਾਟ। ਲੈ ਮਿੱਤਰੋ, ਆ ਲਾਤਾ ਢੇਰ ਕੱਲ ਕੇ ਤੋੜੇ ਪਿਆ ਧਣੀ ਜਰਾ। ਚਾਰ ਗ੍ਰੇਟਾਂ ਜਿਹੜੀਆਂ ਅੰਦਰ ਪਈਆਂ ਖੇਤ ਮਾ ਬਾਈ, ਗ੍ਰੇਟਾਂ ਨਹੀਂ ਭਰਨੀ ਹੈ। ਗੱਡੀ ਵਾਲਾ ਲੈ ਕੇ ਜਾ ਭਾਰੀ ਗ੍ਰੇਟਾਂ ਦਾ ਮੰਡੀ ਤੇ ਪੁੱਛਿਆ ਵਾ, ਉਸ ਨੂੰ ਕਿਹਾ, ਉਹ ਕਹਿੰਦਾ ਗ੍ਰੇਟਾਂ ਨਹੀਂ ਕਿਸੇ ਵਾ ਹੈ, ਉਹ ਨਹੀਂ ਆੜਤੀ ਵਾ, ਦੱਸ ਕਿਆ ਕਰੇਂਗੇ। ਟਮਾਟਰ ਉਤਰਨੇ ਬਹੁਤ ਲੱਗ ਗਿਆ ਹਰੇਕ ਦਾ, ਹੁਣ ਮੌਸਮ ਖੁੱਲ ਗਿਆ ਸਾਰਿਆਂ ਦੇ, ਖੁੱਲ ਉਹ ਕਹਣਾ ਜ਼ਿਆਦਾ ਟੁੱਟ ਰਹੇ ਆ ਬਈ। ਹੁਣ ਗ੍ਰੇਟਾਂ ਨਹੀਂ ਮਿਲ ਰਹੀਆਂ ਹੈ ਖਾਲੀ। ਮੇਰੀ ਦਸ ਗਿਆਰਾਂ ਗ੍ਰੇਟਾਂ ਦੀ ਸ਼ੁਰੂ ਮੈਂ ਚੱਲ ਲੱਗਿਆ ਤੋੜਦਾ, ਉਹ ਵੀ ਵਿੱਚੇ ਭਸਮ ਭੁਸਮ ਜੀ ਹੋ ਗਈਆਂ, ਪਤਾ ਨਹੀਂ ਕੀ ਚੱਕਰ, ਕਿਸ ਤਰ੍ਹਾਂ ਹਿਸਾਬ ਕਿਤਾਬ ਕਰਿਆ, ਸਮਝ ਨਹੀਂ ਆਈ। ਇਹੋ ਪੰਗਾ ਸਬਜੀ ਸੁਬਜੀ ਕੇ ਕੰਮ ਦਾ ਜਦ ਆਮ ਹੋ ਜਾ। ਲਵੀ ਲੱਗਿਆ ਛਾਂਟਣ। ਲੈ ਵੀ ਮਿੱਤਰੋ, ਟੋਕਾ ਲੱਗਿਆ ਕਰਨ। ਬਹੁਤ ਕੰਮ ਕਰੇ ਵੀ ਅੱਜ ਤੁਹਾਨੂੰ ਦਿਖਾਇਆ ਨਹੀਂ ਹੈਗਾ, ਬਹੁਤ ਜ਼ਿਆਦਾ ਕੰਮ ਕਰੇ ਸਵੇਰ ਦੇ ਲੈ ਕੇ ਭੱਜ ਦੌੜ ਹੋ ਰਹੀ ਦੀ। ਮੈਂ ਕੱਖਾਂ ਦਾ ਟੋਕਾ ਕਰਕੇ ਇੱਕ ਵਾਈਫਾਈ ਲਵਾ ਰਿਹਾ ਬਾਈ, ਤੁਹਾਨੂੰ ਦਿਖਾਵਾਂ। ਉਹ ਲਾ ਰਿਹਾ ਬਾਈ। ਆ ਗਈ ਝਾਕੀ ਜੀ, ਆਹ ਆ ਗਏ ਮੈਨੂੰ ਲੱਗਾ।
ਜੋ
ਉਹ ਆ ਗਏ ਓਏ ਝਾਕੀ ਵਾਲੇ।
ਥੋੜੀ ਆਉਣ ਉਹ ਲੱਗ ਰਿਹਾ ਉਹ ਲੱਗ ਰਿਹਾ ਇੱਧਰ, ਉਹ ਲੱਗ ਰਿਹਾ ਇੱਧਰ,
ਲੈ ਮੈਨੂੰ ਵੀ ਦੇ ਦੀ ਯਾਰ ਇੱਕ, ਨਾਲ ਨੂੰ ਤੋੜਨਾ ਅਮਰੂਦ ਵੀ। ਹਰਿੰਦਰ, ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ। ਉਹ ਲੱਗ ਰਿਹਾ ਮਾਮਾ ਇੱਕ, ਉਹ ਲੱਗ ਰਿਹਾ ਇੱਧਰ।
ਲੈ ਦੇ ਯਾਰ ਇੱਕ ਦੇ ਦੇ ਯਾਰ, ਮੈਂ ਥਕਾਵਟ ਹੋ ਰਹੀ ਹੈ ਮੈਨੂੰ ਯਾਰ, ਥਕਾਵਟ ਹੋ ਰਹੀ ਆ।
ਕਰ ਜਾ ਥਕਾਵਟ ਤੇਰੀ ਪੂਰਾ ਕਰ ਦੇਗੇ, ਦੋ ਮਿੰਟ ਰੁਕ ਜਾ, ਥਕਾਵਟ ਕਰ ਦੇਂਗੇ। ਆਹ ਥੱਲੇ ਲੱਗ ਰਿਹਾ ਇੱਧਰ। ਓਏ
ਖੋਦ ਲਿਆ, ਖੋਦ ਲਿਆ, ਖੋਦ ਲਿਆ।
ਆ ਜਾ, ਤੈਨੂੰ ਉਹ ਦਿਖਾਵਾਂ। ਖਾਇਆ ਵਾ, ਆਹ ਲੱਗ ਰਿਹਾ। ਹਾਂ,
ਉਹ ਆ ਰਹੇ ਆ ਭਾਈ, ਆ ਰਹੇ ਆ ਟਰੈਕਟਰ ਲੈ ਕੇ। ਉਹ ਦੇਖਾ ਟਰੈਕਟਰ,
ਲੈ
ਨਾ ਇਹ ਨਹੀਂ, ਰੱਜ ਗਿਆ ਮੈਂ ਇੱਧਰ।
ਉਹ ਦੇਖ।
ਲੈ ਵਾੜਾ।
ਓਏ ਉਹ ਬੜਾ ਹਰਿੰਦਰ।
ਇਹ ਕੀ ਮੁੱਛਾਂ ਸਾਫ਼ ਕਰਦੇ, ਇਹ ਕੀ ਮੁੱਛਾਂ ਬਣਾ ਦੀਆਂ ਬਾਈ, ਜਲੂਸ ਕਰਦਾ ਵਿਚਾਰੇ। ਐਨਕ ਲਾ, ਐਨਕ ਲੱਗਦਾ ਹੋਰ। ਲਾ ਵੀ ਸ਼ਿਵਰਾਤਰੀ ਆ ਆ ਰਿਹਾ ਬਾਈ ਪਿੰਡ ਵੱਲੋਂ।
ਹਾਂ, ਇਹ ਬੈਠਾ ਉਹ ਤਾਂ ਕਹਿ ਕੈੜਾ ਹੋਇਆ, ਉਹ ਤਾਂ ਠੀਕ ਹੈ। ਅਗਲਾ ਦੇਖਦਾ ਅਗਲਾ। ਹੈ ਉਹ ਵੀ ਮੜੋਲੀ ਗਿਆ, ਉਹ ਵੀ ਮੜੋਲੀ ਗਿਆ ਮੁੰਡਾ। ਕਿਹੜਾ? ਇਹ ਇਹ ਮੁੰਡਾ ਮੜੋਲੀ ਆ। ਉਹ ਲਾ ਕੇ ਮੇਰੇ ਬਣਾ ਕੇ ਕੁੜੀ ਦਾ ਉਹ ਵੀ ਮੁੰਡਾ। ਇਹ ਕੰਮ ਖਤਰਾ। ਹਾਂ, ਇਹ ਥੱਕ ਜੂਗਾ ਢੱਠਾ ਵੀ ਪਾਣਾ ਹੋਣਾ। ਉਹ ਉਹ ਵਿੱਚਾ ਠੁੱਕੀ ਗਾਣਾ ਸੀ ਕਹਿਣਾ ਲੱਤਾਂ ਜੀ ਵਾ। ਉਹ ਨਹੀਂ ਹੈਗਾ ਇਹ। ਮੱਥਾ ਟੇਕ, ਉਹਨੇ ਟੇਕ ਲੋ। ਉਹ ਲੈ ਲਓ ਬਾਜ ਲੈਣਾ।
ਜੀ ਮਿਕਸ ਜੂਸ ਪਿਓ ਜੀ। ਛੋਟਾ ਗਲਾਸ ਦਸ ਰੁਪਏ, ਬੜਾ ਗਲਾਸ ਵੀਹ ਰੁਪਏ।
ਛੱਡ ਜਾ ਇੱਕ
ਛੋਟਾ ਗਲਾਸ ਦਸ ਰੁਪਏ, ਬੜਾ ਗਲਾਸ ਵੀਹ ਰੁਪਏ।
ਜੂਸ ਵੀ ਰਿਹਾ ਬਾਈ।
ਜੂਸ ਪਿਓ ਜੀ, ਗਾਜਰ ਜੂਸ ਪਿਓ ਜੀ, ਮਿਕਸ ਜੂਸ ਪਿਓ ਜੀ। ਛੋਟਾ ਗਲਾਸ ਦਸ ਰੁਪਏ, ਬੜਾ ਗਲਾਸ ਵੀਹ ਰੁਪਏ। ਛੋਟਾ ਗਲਾਸ ਦਸ ਰੁਪਏ, ਬੜਾ ਗਲਾਸ ਵੀਹ ਰੁਪਏ। ਜੂਸ ਪਿਓ ਜੀ, ਗਾਜਰ ਜੂਸ ਪਿਓ ਜੀ, ਮਿਕਸ ਜੂਸ ਪਿਓ ਜੀ। ਛੋਟਾ ਗਲਾਸ ਦਸ ਰੁਪਏ, ਬੜਾ ਗਲਾਸ ਵੀਹ ਰੁਪਏ। ਛੋਟਾ।
ਲੈ ਵੀ ਮਿੱਤਰੋ,
ਲਾ ਓਏ
ਹਰਿੰਦਰ ਕਹਿੰਦਾ ਅੱਜ ਪੱਗ ਲਵੀ ਦੇ ਬਣਵਾਊਗਾ।
ਓ ਯਾਰ ਹਟ ਜਾ।
ਉਹ ਬਸ ਜੋ ਨਾ ਪਾਈ ਯਾਰ, ਜੋ ਨਾ ਪਾਈ ਯਾਰ।
ਯੋ ਯਾਰ ਯੋ ਬਾਈ। ਤੇ ਲੈ ਵੀ ਹਮ ਗਏ ਤੇ ਸਨੌਰੀ ਅੱਡਾ। ਅੱਜ ਵੀ ਕੱਟੀਆਂ ਕੁੱਟੀਆਂ ਬਹੁਤ ਮੇਰੇ ਤੇ ਆ। ਮੂਰੀ ਹੈ ਨਹੀਂ ਤਾਂ ਭੱਜਾ ਉਹ। ਅੱਜ ਮੈਂ ਮੂਰੀਆਂ ਲੈ ਗਿਆ ਸਪੈਸ਼ਲ ਗੈਂ ਵਾਸਤੇ ਤੇ ਕੱਟੀ ਵਾਸਤੇ। ਬਹੁਤ ਤੰਗ ਕਰਾ ਵੀ ਪਲਾਟਾਂ ਮਾ ਭੱਜਾ, ਕਦੇ ਇੱਧਰ ਨੂੰ ਕਦੇ ਉੱਧਰ ਨੂੰ। ਅੱਜ ਤੋਂ ਨਾ ਕਰਾ ਦੀ ਇਸਨੇ, ਫਿਰ ਤਾਂ ਮੈਂ ਅੱਜ ਸਿੱਧਾ ਸਨੌਰੀ ਅੱਡੇ ਭੱਜਿਆ ਵੀ ਮੂਰੀਆਂ ਲੈ ਕੇ ਆਵਾਂ। ਲੈ ਵੀ ਮਿੱਤਰੋ, ਖੇਤ ਮਾ ਆ ਗਏ ਵੀ। ਉਹ ਪਿਆ ਡੱਬਾ ਤੇ ਧਣੀ ਨੇ ਬਣਾਈ ਵੀ ਲੱਸੀ ਅੱਜ ਮਿਰਚਾਂ ਪਾ ਕੇ ਲੱਸੀ ਆ ਪੀ ਰਹੇ ਆ ਬਈ।
ਚੁਰਾਨਵੇਂ ਲੱਖ ਰੁਪਏ ਦਾ।
ਪਰ ਠੰਡੀ ਬਹੁਤ ਆ, ਫਰਿੱਜ ਮਾ ਰੱਖੀ ਵੀ ਦੀ ਬੰਦੇ ਨੇ ਧਣੀ ਨੇ।
ਫਿਰ ਉਹ ਬੰਦੇ ਦਾ ਚਾਲੀ ਪੰਤਾਲੀ ਕਿੱਲੇ ਹੈਗੇ ਆ।
ਹਾਂ, ਸੰਦ ਭਾਂਡੇ ਬਹੁਤ ਫੜੇਗਾ।
ਤੇ ਕਪੈਨ ਹੈ, ਟਰੈਕਟਰ ਲੋਕ ਸਾਰਾ ਕੋਈ ਟਰੈਕਟਰ ਹੈ, ਦੋ ਪਤਾ ਨਹੀਂ ਇੱਕ ਕਪੈਨ ਹੋਰ ਕਾਫੀ।
ਸਵੇਰੇ ਸ਼ਾਮ ਕਿਤੋਂ ਹੈ ਠੰਡ, ਹਨੇਰਾ ਹੋ ਗਿਆ ਬਈ ਤੇ ਆਂਡੇ ਬਾਲਨੇ ਧਰੇ ਵੇ ਤੇ ਹੋ ਗਿਆ ਟਾਈਮ। ਧਣੀ ਨੇ ਯਾਰ ਇੱਕ ਢੱਕਣ ਰੱਖਦਾ ਪੂਰਾ ਹੱਥ ਦੇ ਬੰਦੇ ਕਰ ਬਾਹਰ ਹੀ ਚੱਕ ਲਈਏ। ਆਂਡੇ ਧਰੇ ਵੇ ਤੇ ਵੀ ਉੱਪਰਲੇ ਢੱਕਣ ਵੀ ਗਰਮ ਹੋ ਗਿਆ। ਢੱਕਣ ਦੱਸ ਨੂੰ ਕਿ ਉੱਪਰ ਰੱਖਣ ਨੂੰ ਕਿਹਾ। ਚਲੋ ਠੀਕ ਹੈ ਵੀ ਫਿਰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਨਵੇਂ ਬਲੌਗ ਦੇ ਵਿੱਚ।